ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਾ ਯਾਨੀ ਸਿੱਧਾ ਸਿੱਧਾ ਮੋਦੀ ਨੂੰ ਜਿਤਾਉਣਾ। ਜਿਹੜੇ ਅਕਾਲੀ ਦਲ ਵਾਲੇ ਭਰਾਵਾਂ ਨੂੰ ਵਹਿਮ ਹੈ ਖੇਤਰੀ ਪਾਰਟੀ ਦਾ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਜਾ ਕੇ ਦੇਖ ਲਿਓ, ਸਿਕੰਦਰ ਸਿੰਘ ਮਲੂਕੇ ਦੇ ਗੇਟ ਤੇ ਦੋ ਝੰਡੇ ਲੱਗੇ ਆ, ਇੱਕ ਕੌਲੇ ਤੇ ਕਮਲ ਵਾਲਾ ਤੇ ਦੂਜੇ ਕੌਲੇ ਤੇ ਤੱਕੜੀ ਵਾਲਾ। ਤੇ ਜਿਹੋ ਜਿਹੇ ਪੰਜਾਬ ਦੇ ਲੀਡਰ ਹੋ ਗਏ ਤੇ ਉਹੋ ਜਿਹੇ ਪੰਜਾਬ ਦੇ ਲੋਕ ਹੋ ਗਏ। ਅੱਜ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਿਓ, ਕੋਈ ਵੀ ਬੋਲਦਾ ਨਹੀਂ ਹੈ ਕਿ ਮੈਂ ਵੋਟ ਪਾਉਣੀ ਕਿਹਨੂੰ ਆ, ਤੇ ਉਹ ਪਤਾ ਲੱਗਣਾ ਤੁਹਾਨੂੰ ਬਿਲਕੁਲ ਸਮੇਂ ਤੇ। ਤੇ ਅੱਧੇ ਅਕਾਲੀ ਦਲ ਵਾਲੇ ਭਰਾਵਾਂ ਨੂੰ ਬਰਫ਼ ਵਾਲੇ ਬਾਬੇ ਵਾਂਗੂ ਵਹਿਮ ਹੈ ਕਿ ਹੁਣ ਅਕਾਲੀ ਦਲ ਦੁਬਾਰੇ ਉੱਠ ਖੜੂਗਾ। ਮੇਰੀ ਸਮਝ ਮੁਤਾਬਕ ਅਕਾਲੀ ਦਲ ਦੁਬਾਰੇ ਨਹੀਂ ਉੱਠਦਾ, ਉਹਦਾ ਵੀ ਕਾਰਨ ਹੈ। ਹੁਣ ਕੁਝ ਭਰਾ ਮੇਰੇ ਤੇ ਇਲਜ਼ਾਮ ਲਾਉਣਗੇ ਕਿ ਇਹ ਪਤਾ ਨਹੀਂ ਕਿਹਦਾ ਛੱਡਿਆ ਹੋਇਆ, ਤਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਨਾ ਮੈਂ ਅਕਾਲੀ, ਨਾ ਮੈਂ ਕਾਂਗਰਸੀ, ਨਾ ਮੈਂ ਪਾਰਟੀ ਆਮ, ਤੇ ਨਾ ਮੈਂ ਭਾਜਪਾ, ਨਾ ਮੈਂ ਹਿੰਦੂ, ਨਾ ਮੈਂ ਮੁਸਲਮਾਨ। ਤੁਹਾਡਾ ਵੀਰ ਹੈ ਦੋਸਤੋ ਇੱਕ ਜਵਾਨ, ਜਵਾਨ ਤੋਂ ਪਹਿਲਾਂ ਕਿਸਾਨ ਤੇ ਕਿਸਾਨ ਤੋਂ ਵੀ ਪਹਿਲਾਂ ਇਨਸਾਨ। ਤੇ ਹੁਣ ਮੈਂ ਇੱਥੇ ਬੇਨਤੀ ਕਰਦਾ ਘੜੰਮ ਚੌਧਰੀਆਂ ਨੂੰ ਕਿ ਜੇਕਰ ਤੁਸੀਂ ਵੀ ਆਪਣਾ ਜਿਹੜਾ ਇਹ ਪੱਟਾ ਪਾਇਆ ਹੋਇਆ ਉਹਨੂੰ ਛੱਡ ਕੇ ਜੇ ਇਨਸਾਨ ਬਣ ਜਾਓ, ਤਾਂ ਸ਼ਾਇਦ ਅੱਜ ਪੰਜਾਬ ਰੰਗਲਾ ਪੰਜਾਬ ਹੁੰਦਾ। ਸ਼ਾਇਦ ਜਿਹੜੇ ਸਾਡੇ ਪੁਰਖ ਇਹ ਦੇਖ ਕੇ ਗਏ ਸੀਗੇ ਸੁਪਨੇ, ਉਹ ਸੁਪਨਿਆਂ ਦਾ ਪੰਜਾਬ ਹੁੰਦਾ। ਇਹ ਸਿਰਫ ਔਰ ਸਿਰਫ ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ, ਇਹ ਨਾ ਅਕਾਲੀ ਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ ਤੇ ਨਾ ਬੀਜੇਪੀ ਨੇ ਕੀਤਾ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਕੀਤਾ। ਤੇ ਜੇ ਇਹ ਬੇੜਾ ਗਰਕ ਪੰਜਾਬ ਦਾ ਕੀਤਾ, ਸਾਡੇ ਜਿਹੜੇ ਪੰਜਾਬ ਦੇ ਘੜੰਮ ਚੌਧਰੀ ਹੈ, ਉਹ ਸਿਰਫ ਉਹਨਾਂ ਨੇ ਚੌਧਰ ਦੀ ਖਾਤਰ ਉਹਨਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਗੱਲ ਯਾਦ ਰੱਖਿਓ, ਨਾ ਤਾਂ ਅਕਾਲੀ ਦਲ ਮਾੜਾ ਹੈ, ਨਾ ਕਾਂਗਰਸ ਮਾੜੀ ਹੈ, ਨਾ ਬੀਜੇਪੀ ਮਾੜੀ ਹੈ ਤੇ ਨਾ ਹੀ ਆਮ ਆਦਮੀ ਪਾਰਟੀ ਮਾੜੀ ਹੈ। ਜੇ ਮਾੜੇ ਹੈ ਤਾਂ ਉਹਦੇ ਵਿਚਲੇ ਲੋਕ ਮਾੜੇ ਹੈ। ਤਾਂ ਮੈਂ ਤੁਹਾਨੂੰ ਦੱਸ ਦਿਆਂ, Jago Loko Jago ਪੇਜ ਚੱਕ ਕੇ ਦੇਖ ਲਿਓ ਦੋਸਤੋ, ਉਹਦੇ ਉੱਪਰ ਮੈਂ ਜਿੱਥੇ ਕੋਈ ਗਲਤ ਹੁੰਦਾ ਹੈ, ਉੱਥੇ ਉਹਦੇ ਖਿਲਾਫ ਬੋਲਦੇ ਆ। ਤੇ ਅੱਜ ਮੈਂ ਬੇਨਤੀ ਕਰਦਾ ਵੋਟਾਂ ਦੀ ਦੋਸਤੋ, ਜੇਕਰ ਪੰਜਾਬ ਨੂੰ ਸਹੀ ਰਾਹ ਤੇ ਲਿਜਾਣਾ ਚਾਹੁੰਦੇ ਹੋ ਤਾਂ ਇਸ ਵਾਰ ਕਿਰਦਾਰ ਜਿਤਾ ਲਿਓ, ਕਿਉਂਕਿ ਜੇਕਰ ਕਿਰਦਾਰ ਜਿਤਾਓਗੇ ਤਾਂ ਇਹ ਲੋਕ ਤੁਹਾਨੂੰ ਕਿਰਦਾਰ ਦੇਣੇ ਸ਼ੁਰੂ ਕਰਨਗੇ। ਜੇਕਰ ਤੁਸੀਂ ਕਿਰਦਾਰ ਨਹੀਂ ਜਿਤਾਓਗੇ ਤਾਂ ਇਹ ਤੁਹਾਨੂੰ ਜਿਹੋ ਜਿਹੇ ਬੰਦੇ ਦਿੰਦੇ ਆ ਤੇ ਤੁਹਾਨੂੰ ਪਤਾ ਹੈ ਜੋ ਕੁਝ ਸਾਡੇ ਲੋਕ ਮੰਗਦੇ ਆ ਤੇ ਸਰਕਾਰਾਂ ਉਹੀ ਦਿੰਦੀਆਂ। ਤੇ ਜੇਕਰ ਮੈਂ ਕਿਸਾਨਾਂ ਦੀ ਗੱਲ ਕਰਾਂ ਤਾਂ ਉੱਥੇ ਵੀ ਸੁਖਬੀਰ ਬਾਦਲ ਨੇ ਕਿਹਾ ਜਦੋਂ 2020 ਦੇ ਵਿੱਚ ਜਿਹੜਾ ਕਿਸਾਨੀ ਸੰਘਰਸ਼ ਚੱਲਿਆ ਸੀ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਦੱਬ ਲਓ, ਨਹੀਂ ਤਾਂ ਇਹ ਤੰਗ ਕਰਨਗੇ।
ਤਾਂ ਇਸ ਕਰਕੇ ਦੋਸਤੋ, ਅਕਾਲੀ ਦਲ ਕਿੱਥੇ ਪੰਜਾਬ ਨਾਲ ਖੜਿਆ? ਜੇਕਰ ਬੇਅਦਬੀਆਂ ਹੋਈਆਂ ਤਾਂ ਇਹਨਾਂ ਦੇ ਰਾਜ ਦੇ ਵਿੱਚ ਹੋਈਆਂ, ਤਾਂ ਇਹਨਾਂ ਨੇ ਛੁਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਇਹਨਾਂ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ, 90 ਲੱਖ ਦੇ ਉਹਨੂੰ ਜਸਟੀਫਾਈ ਕਰਨ ਦੇ ਲਈ ਇਸ਼ਤਿਹਾਰ ਦਿੱਤੇ, ਤੇ ਉਹ ਕਿਹਦਾ ਪੈਸਾ ਸੀ? ਜਿੰਨਾ ਘਾਣ ਕੀਤਾ ਹੈ ਪੰਜਾਬ ਦਾ, ਉਹ ਤੁਸੀਂ ਵੀ ਜਾਣਦੇ ਹੋ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਦੋਸਤੋ, ਜੇਕਰ ਅਕਾਲੀ ਦਲ ਨੂੰ ਵੋਟ ਪਾਉਣੀ ਹੈ ਤਾਂ ਸਿੱਧਾ ਸਿੱਧਾ ਮੋਦੀ ਨੂੰ ਜਿਤਾਉਣਾ ਹੈ। ਤਾਂ ਇਸ ਕਰਕੇ ਤੁਹਾਨੂੰ ਮੈਂ ਆਪਣੇ ਬਾਰੇ ਵੀ ਦੱਸਦਾ, ਕਿਰਦਾਰ ਜਿਤਾ ਲਿਓ ਦੋਸਤੋ, ਜੇਕਰ ਕਿਰਦਾਰ ਚਾਹੁੰਦੇ ਹੋ, ਪੰਜਾਬ ਦਾ ਭਲਾ ਚਾਹੁੰਦੇ ਹੋ।